ਫੁਕਰਪੁਣੇ ਵਿੱਚ ਹਵਾਈ ਫਾਇਰਿੰਗ ਕਰਨ ਵਾਲਾ ਚੜ੍ਹਿਆ ਪੁਲਿਸ ਦੇ ਹੱਥ, ਮਾਮਲਾ ਦਰਜ ਕਰਕੇ ਕੀਤਾ ਗ੍ਰਿਫਤਾਰ ਅਤੇ ਅਸਲਾ ਵੀ ਕੀਤਾ ਉਸ ਦਾ ਬਰਾਮਦ। 6 ਰੌਂਦ ਜੋ ਇਸ ਨੇ ਫਾਇਰ ਕੀਤਾ ਸੀ, ਉਸ ਦੇ ਖੋਲ ਵੀ ਕੀਤੇ ਬਰਾਮਦ। DSP city 2 Sarabjit Singh Brar ਨੇ ਦਿੱਤੀ ਜਾਣਕਾਰੀ। ਮਾਮਲਾ ਬਠਿੰਡੇ ਦੀ ਨੈਸ਼ਨਲ ਕਲੋਨੀ ਦਾ, ਜਿੱਥੇ ਇੱਕ ਵਿਅਕਤੀ ਵੱਲੋਂ ਆਪਣੇ ਘਰ ਦੇ ਬਾਹਰ ਆ ਕੇ ਗਲੀ ਦੇ ਵਿੱਚ ਹਵਾਈ ਫਾਇਰਿੰਗ ਕੀਤੀ ਗਈ। ਇਸ ਵੱਲੋਂ 6 ਰੌਂਦ ਜਿਹੜੇ ਉਹ ਫਾਇਰ ਕੀਤੇ ਗਏ ਨੇ ਅਤੇ ਉਸ ਦੀ ਸ਼ਿਕਾਇਤ ਮਿਲਣ ਤੇ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਇੱਕ ਵਿਅਕਤੀ ਨੂੰ ਉਸ ਦੇ ਲਾਇਸੈਂਸੀ ਅਸਲੇ ਸਮੇਤ ਗ੍ਰਿਫਤਾਰ ਕੀਤਾ ਤੇ ਉਸ ਦਾ ਜੋ ਅਸਲਾ ਸੀ, ਉਹ ਵੀ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ ਤੇ ਇਸ ਵੱਲੋਂ ਜੋ 6 ਫਾਇਰ ਕੀਤੇ ਸਨ, ਉਸ ਦੇ ਰੌਂਦ ਵੀ ਪੁਲਿਸ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਰਹੇ ਹਨ ਅਤੇ ਹੁਣ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ ਬਹੁਤ ਸਾਰੇ ਵਿਅਕਤੀ ਨੇ ਜਿਹੜੇ ਫੁਕਰਪੁਣੇ ਦੇ ਵਿੱਚ ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂ ਹੋਰ ਕਿਸ ਤਰ੍ਹਾਂ ਇਸ ਤਰ੍ਹਾਂ ਦੀ ਹਵਾਈ ਫਾਇਰ ਕਰਦੇ ਹਨ, ਉਸ 'ਤੇ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਇਸ ਤਰ੍ਹਾਂ ਦੀ ਫਾਇਰਿੰਗ ਕਰਨਾ ਇਸ 'ਤੇ ਇਹ ਬਿਲਕੁਲ ਮਨਾਹੀ ਹੈ, ਜਿਸ 'ਤੇ ਕਾਰਵਾਈ ਕਰਦੇ ਹੁਣ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੀ ਨੈਸ਼ਨਲ ਕਲੋਨੀ ਦੇ ਵਿੱਚੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਸ ਨੇ ਆਪਣੇ ਘਰ ਦੇ ਬਾਹਰ ਆ ਕੇ ਹਵਾਈ ਫਾਇਰਿੰਗ ਕੀਤੀ ਸੀ ਅਤੇ ਹਵਾਈ ਆਪਣਾ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਹੜੇ ਅਸਲੇ ਨਾਲ ਇਸ ਵੱਲੋਂ ਫਾਇਰਿੰਗ ਕੀਤੀ ਗਈ ਸੀ, ਉਹ ਅਸਲਾ ਵੀ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ ਤੇ ਨਾਲ ਜਿਹੜੇ 6 ਰੌਂਦ ਸਨ ਜੋ ਇਸ ਨੇ ਆਪਣਾ ਫਾਇਰ ਕੀਤੇ ਸਨ, ਉਹਦੇ ਖੋਲ ਵੀ ਪੁਲਿਸ ਵੱਲੋਂ ਬਰਾਮਦ ਕਰ ਲਏ ਹਨ। ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਹਨ DSP city 2 Sarabjit Singh Brar.
ਕੀ ਮਾਮਲਾ ਸਾਹਮਣੇ, ਇੱਕ ਹਵਾਈ ਫਾਇਰਿੰਗ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ ਔਰ ਹਵਾਈ ਫਾਇਰ ਕੀਤੇ ਜਾ ਰਹੇ ਸ਼ਰੇਆਮ।
ਇੱਕ ਸਾਡੇ ਕੋਲ ਇੱਕ ਇਨਫੋਰਮੇਸ਼ਨ ਮੌਸੂਲ ਹੋਈ ਸੀ ਥਾਣਾ ਥਰਮਲ ਵਿਖੇ ਕਿ ਇੱਕ ਨੈਸ਼ਨਲ ਕਲੋਨੀ ਗਲੀ ਨੰਬਰ 1 ਹੈ, ਉੱਥੇ ਹਵਾਈ ਫਾਇਰਿੰਗ ਹੋਈ ਹੈ। ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਥਾਣਾ ਥਰਮਲ ਵਿਖੇ ਤੁਰੰਤ ਮੁਕੱਦਮਾ ਦਰਜ ਕੀਤਾ ਗਿਆ। ਅਸੀਂ 42/25 ਮੁਕੱਦਮਾ ਅਧੀਨ ਧਾਰਾ 125 BNS ਤੇ 25 27 ਆਰਮਸ ਐਕਟ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਤੇ ਡਿਊਰਿੰਗ ਦੀ ਅਸੀਂ ਇਨਵੈਸਟੀਗੇਸ਼ਨ ਆ ਤੇ ਅਸੀਂ ਜਿਸ ਅਕਿਊਜ਼ਡ ਵੱਲੋਂ ਫਾਇਰਿੰਗ ਕੀਤੀ ਗਈ ਸੀ, ਅਸੀਂ ਉਹ ਅਕਿਊਜ਼ਡ ਨੂੰ ਐਪਰੀਹੈਂਡ ਕਰ ਲਿਆ। ਉਸ ਦਾ ਨਾਮ ਸਤਨਾਮ ਸਿੰਘ ਪੁੱਤਰ ਭੂਰਾ ਸਿੰਘ ਹੈ ਤੇ ਜਿਸ ਵੈਪਨ ਤੋਂ ਫਾਇਰਿੰਗ ਹੋਈ ਸੀ, ਉਹ ਵੈਪਨ ਵੀ ਰਿਕਵਰ ਕਰ ਲਿਆ ਤੇ ਜਿਹੜੇ ਉੱਥੇ 6 ਰਾਉਂਡਸ ਫਾਇਰ ਹੋਏ ਸੀ ਤੇ 6 ਖਾਲੀ ਅਸੀਂ ਕਾਰਟ੍ਰਿਜਸ ਉਹ ਵੀ ਰਿਕਵਰ ਕਰ ਲਏ।
ਵਜ੍ਹਾ, ਰੀਜ਼ਨ ਕੀ ਸੀ ਸਰ ਫਾਇਰਿੰਗ ਦਾ?
ਕੁਝ ਨਹੀਂ ਜੀ, ਵਜ੍ਹਾ ਐਜ਼ ਸੱਚ ਕੋਈ ਉਹ ਹੈ ਨਹੀਂ ਸੀ। ਉਹਨਾਂ ਨੇ ਬਸ ਆਪਣੇ ਘਰੇ ਬੈਠੇ ਸੀਗੇ ਤੇ ਉਸ ਵੈਪਨ ਆਏ ਵੀ ਬਾਹਰ ਚਲਾ ਕੇ ਦੇਖਦੇ ਆ, ਉਹਨਾਂ ਨੇ ਆ ਕੇ ਬਾਹਰ ਹਵਾ 'ਚ ਫਾਇਰਿੰਗ ਕਰਤੀ।
ਸੀਸੀਟੀਵੀ ਕੈਮਰੇ ਫੁਟੇਜ ਵੀ ਸਾਹਮਣੇ ਆਈ?
ਇੱਕ ਡਿਊਰਿੰਗ ਇਨਵੈਸਟੀਗੇਸ਼ਨ ਇੱਕ ਵੀਡੀਓ ਸਾਹਮਣੇ ਆਈ ਹੈਗੀ ਆ। ਅਸੀਂ ਹੁਣ ਉਹਨੂੰ ਇਨਵੈਸਟੀਗੇਸ਼ਨ ਦੌਰਾਨ ਉਹਦੀ ਫੋਰੈਂਸਿਕ ਅਸੀਂ ਅਪਡੇਟ ਕਰਾਵਾਂਗੇ ਤੇ ਵੀਡੀਓ ਦੀ ਆਥੈਂਟਿਸਿਟੀ ਕਲੀਅਰ ਕਰਾ ਕੇ ਫਿਰ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਫਾਇਰਿੰਗ ਕਿਸ ਜਗ੍ਹਾ ਤੇ ਕਰ ਰਹੇ, ਕਿਸੇ ਦੇ ਬਾਹਰ 'ਚ ਕਰ ਰਹੇ ਜਾਂ ਕੰਪਲੇਂਟ ਕੀ ਸੀ ਤੁਹਾਡੇ ਕੋਲ?
ਉਹ ਆਪਣੇ ਨਾ ਘਰ ਤੋਂ ਬਾਹਰ ਆ ਕੇ ਜਿਸ ਰਿਹਾਇਸ਼ੀ ਗਲੀ ਹੈਗੀ ਹੈ ਜੀ, ਉਹਦੇ ਵਿੱਚ ਹੀ ਫਾਇਰਿੰਗ ਹੋਈ ਆ ਕੇ ਉੱਥੇ ਕੀਤੀ।
ਅਰੈਸਟ ਹੋ ਜੀ?
ਹਾਂਜੀ, ਅਕਿਊਜ਼ਡ ਅਸੀਂ ਸਤਨਾਮ ਸਿੰਘ ਪੁੱਤਰ ਭੂਰਾ ਸਿੰਘ, ਅਸੀਂ ਉਸ ਨੂੰ ਐਪਰੀਹੈਂਡ ਕਰ ਲਿਆ ਹੈਗਾ ਜੀ ਤੇ ਹੁਣ ਅਗਲੀ ਕਾਰਵਾਈ ਅਸੀਂ ਅਮਲ ਵਿੱਚ ਲੈ ਕੇ ਆ ਰਹੇ ਹਾਂ ਜੀ।